ਮੈਂ ਤੇ ਸਮਝਦਾ ਸਭ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਨ੍ਹਾਂ ਇਹਨਾਂ ਡਿਪੋਰਟੀਆਂ ਦੀ ਵਿਚਾਰਿਆਂ ਦੀ ਅੱਜ ਜੋ ਹਾਲਤ ਹੈ ਸਾਡੀ ਯੂਥ ਦੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਸ਼ੁਰੂ ਇਹ ਉੱਥੋਂ ਹੀ ਹੁੰਦਾ ਹੈ। ਔਰ ਫਿਰ ਇਹਨਾਂ ਦਾ ਇੱਥੇ ਏਜੰਟ ਬੈਠਾ ਹੈ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਹੁਣ ਘਬਰਾਇਆ ਹੋਇਆ। ਉਹਨੇ ਅੱਜ ਜਾਂ ਕੱਲ੍ਹ ਇੱਕ ਹੋਰ ਨਵੀਂ ਵੀਡੀਓ ਕੱਢੀ ਹੈ, ਪੰਜਾਬ ਦੀ ਯੂਥ ਨੂੰ ਭੜਕਾ ਰਿਹਾ ਹੈ ਕਿ ਤੁਸੀਂ ਨਾ ਡਰੋ, ਟਰੰਪ ਤੋਂ ਵੀ ਨਾ ਡਰੋ, ਡਿਪੋਰਟੇਸ਼ਨ ਤੋਂ ਵੀ ਨਾ ਡਰੋ, ਤੁਸੀਂ ਬਸ ਆ ਜਾਓ। ਤੇ ਸਿਮਰਨਜੀਤ ਸਿੰਘ ਮਾਨ ਜਿਹੜਾ ਇਹਨਾਂ ਦਾ ਲੀਡਰ ਹੈ, ਜਿਹਦਾ ਚਿੱਠੀ ਲੈ ਕੇ ਆਉਂਦੇ ਨੇ ਕਿ ਅਸੀਂ ਇਸ ਪਾਰਟੀ ਨੂੰ ਬਿਲੋਂਗ ਕਰਨੇ ਆ ਤੇ ਇਸ ਕਰਕੇ ਸਾਡੇ ਉੱਪਰ ਤਸ਼ੱਦਦ ਹੋ ਰਹੀ ਹੈ, ਉਹ ਤੇ ਉੱਥੇ ਬੜ੍ਹਕਾਂ ਮਾਰੀ ਫਿਰਦਾ ਰੋਜ਼। ਉਹਨੇ ਤੇ ਆਪਣੀ ਦੁਕਾਨ ਚਲਾਈ ਹੈ $500 ਚਿੱਠੀ ਦੇਣ ਦੀ। ਬਿਲਕੁਲ। ਤੇ ਨਾਲ ਇੱਥੇ ਗੁਰਪਤਵੰਤ ਸਿੰਘ ਪੰਨੂ, ਹਾਲੀ ਵੀ ਇਹਨਾਂ ਨੂੰ ਨਹੀਂ ਸ਼ਰਮ ਆ ਰਹੀ ਕਿ ਸਾਡੇ ਯੂਥ ਦਾ ਅਸੀਂ ਪੰਜਾਬ ਵਿੱਚ ਕੀ ਹਾਲ ਕਰ ਰਹੇ ਹਾਂ।
ਗੁਰਪਤਵੰਤ ਸਿੰਘ ਪੰਨੂ ਦੀ ਕਿਸ ਤਰ੍ਹਾਂ ਵੀਡੀਓ ਦੇਖਦੇ ਹੋ ਕਿ ਜਿਸ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਤੁਸੀਂ ਆ ਸਕਦੇ ਹੋ?
ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਵੀਡੀਓ ਵੇਖੀ ਹੈ, ਉਹ ਇੱਕ ਲੀਡਰ ਦੀ ਵੀਡੀਓ ਨਹੀਂ ਸੀ, ਉਹ ਇੱਕ ਖਾਲਿਸਤਾਨੀ ਕਿਸੇ ਲੀਡਰ ਦੀ ਵੀਡੀਓ ਨਹੀਂ ਸੀ, ਉਹ ਇੱਕ ਘਬਰਾਏ ਹੋਏ ਦੁਕਾਨਦਾਰ ਦੀ ਵੀਡੀਓ ਸੀ ਜਿਹਦੀ ਦੁਕਾਨ ਬੰਦ ਹੋਣ ਲੱਗੀ।
ਦਿੱਲੀ ਦਾ ਸੇਕ ਪੰਜਾਬ ਤੱਕ ਜਾ ਸਕਦਾ 2027 ਦੇ ਵਿੱਚ? ਵਕੀਲਾਂ ਨੇ ਵੀ ਕਾਫੀ ਭੰਬਲ ਭੂਸੇ ਦੇ ਵਿੱਚ ਪੰਜਾਬੀਆਂ ਨੂੰ ਪਾਇਆ ਹੋਇਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਣੀਆਂ ਦੁਕਾਨਦਾਰੀਆਂ ਚਮਕਾ ਰਹੇ ਨੇ। ਕਿਸ ਤਰ੍ਹਾਂ ਇਹਨੂੰ ਕੰਟਰੋਲ ਕਰ ਪਾਣਗੇ ਕਿ ਜਿਹੜਾ ਸਿਮਰਨ ਸਿੰਘ, ਆਪਾਂ ਬਾਬੇ ਦੀ ਗੱਲ ਕਰਦੇ ਪਏ ਤੁਸੀਂ, ਮਾਨ ਸਾਹਿਬ ਦੀ, ਪੰਜਾਬ ਤੋਂ ਚਿੱਠੀਆਂ ਦਿੰਦਾ, ਉਹਨਾਂ ਤੇ ਵੀ ਇਨਕੁਆਇਰੀ ਹੋ ਸਕਦੀ ਹੈ?
ਜਿਹੜਾ ਹੋਰਾਂ ਨੂੰ ਦੇ ਰਿਹਾ ਵੀ ਇਹਨਾਂ ਦੇ ਉੱਪਰ ਤਸ਼ੱਦਦ ਹੋ ਰਿਹਾ ਹੈ ਤੇ ਆਪ ਉੱਥੇ ਬੈਠਾ, ਉਹਦੇ ਉੱਪਰ ਤੇ ਅਸੀਂ ਕੋਈ ਤਸ਼ੱਦਦ ਨਹੀਂ ਦੇਖਿਆ।
ਪੰਜਾਬ ਗਵਰਨਮੈਂਟ ਨੂੰ ਵੀ?
ਪੰਜਾਬ ਗਵਰਨਮੈਂਟ ਵੀ ਉਹਨੂੰ ਕੋਈ ਤਸ਼ੱਦਦ ਨਹੀਂ ਦੇ ਰਹੀ, ਨਾ ਹੀ ਭਾਰਤ ਦੀ ਗਵਰਨਮੈਂਟ ਕੋਈ ਉਹਨੂੰ ਤਸ਼ੱਦਦ ਦੇ ਰਹੀ। ਉਹ ਤੇ ਉਹਦੇ ਐਵੇਂ ਆ ਕੇ ਬੜ੍ਹਕਾਂ ਮਾਰਦੇ ਨੇ ਟੀਵੀ 'ਤੇ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ ਦੇ ਮੁੱਦੇ ਵਰਿੰਦਰ ਦੇ ਨਾਲ। ਅੱਜ ਹਰ ਵੀਕ ਦੀ ਤਰ੍ਹਾਂ ਮੇਰੇ ਨਾਲ ਡਾਕਟਰ ਜਸਦੀਪ ਜੀ, ਸਵਾਗਤ ਹੈ ਅਮੇਜ਼ਿੰਗ ਟੀਵੀ ਤੇ ਬਹੁਤ ਬਹੁਤ।
Thank you Varinder ਜੀ, ਔਰ ਅਮੇਜ਼ਿੰਗ ਟੀਵੀ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਡਾਕਟਰ ਜਸਦੀਪ ਜੀ, ਅੱਜ ਮੁੱਦਾ ਜਿਹੜਾ ਬਹੁਤ ਅਹਿਮ ਹੋਣ ਵਾਲਾ ਹੈ, ਕਿਉਂਕਿ ਪੰਜਾਬ ਦੀ ਸਿਆਸਤ, ਦਿੱਲੀ ਦੀ ਸਿਆਸਤ, ਉਸ ਤੋਂ ਬਾਅਦ ਗੱਲਬਾਤ ਕਰਾਂਗੇ ਡਿਪੋਰਟੇਸ਼ਨ ਦੇ ਉੱਤੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਸਾਰੇ ਜਾਲ ਦੇ ਵਿੱਚ ਸਿਮਰਨ ਸਿੰਘ ਮਾਨ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ ਇਸ ਵਿੱਚ ਕਿ ਪੰਜਾਬ ਸੇਫ ਨਹੀਂ ਹੈਗਾ, ਲੋਕਾਂ ਨੂੰ ਲੈਟਰ ਦੇ ਰਿਹਾ ਲੱਖ ਲੱਖ ਜਾਂ 2-2 ਲੱਖ ਰੁਪਈਆ ਲੈ ਕੇ, ਉਹਦੇ ਤੇ ਵੀ ਸ਼ਿਕੰਜਾ ਕੱਸਿਆ ਜਾ ਸਕਦਾ?
ਇਹ ਬਹੁਤ ਵੱਡਾ ਇੱਕ ਜਿਹੜਾ ਹੈ, ਮੈਂ ਤੇ ਸਮਝਦਾ ਸਭ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਨ੍ਹਾਂ ਇਹਨਾਂ ਡਿਪੋਰਟੀਆਂ ਦੀ ਵਿਚਾਰਿਆਂ ਦੀ ਅੱਜ ਜੋ ਹਾਲਤ ਹੈ ਸਾਡੀ ਯੂਥ ਦੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਸ਼ੁਰੂ ਇਹ ਉੱਥੋਂ ਹੀ ਹੁੰਦਾ ਹੈ। ਔਰ ਫਿਰ ਇਹਨਾਂ ਦਾ ਇੱਥੇ ਏਜੰਟ ਬੈਠਾ ਹੈ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਹੁਣ ਘਬਰਾਇਆ ਹੋਇਆ। ਉਹਨੇ ਅੱਜ ਜਾਂ ਕੱਲ੍ਹ ਇੱਕ ਹੋਰ ਨਵੀਂ ਵੀਡੀਓ ਕੱਢੀ ਹੈ, ਪੰਜਾਬ ਦੀ ਯੂਥ ਨੂੰ ਭੜਕਾ ਰਿਹਾ ਹੈ ਕਿ ਤੁਸੀਂ ਨਾ ਡਰੋ, ਟਰੰਪ ਤੋਂ ਵੀ ਨਾ ਡਰੋ, ਡਿਪੋਰਟੇਸ਼ਨ ਤੋਂ ਵੀ ਨਾ ਡਰੋ, ਤੁਸੀਂ ਬਸ ਆ ਜਾਓ ਤੇ ਤੁਹਾਨੂੰ ਚਿੱਠੀ ਇੱਥੇ ਲਿਆਓ ਕਿ ਬਈ ਹਾਂ ਜੀ ਅਸੀਂ ਇੱਥੇ ਸਾਡੇ ਉੱਪਰ ਤਸ਼ੱਦਦ ਹੋ ਰਹੀ ਹੈ। ਕਿਹੜੀ ਤਸ਼ੱਦਦ ਹੋ ਰਹੀ, ਮੈਨੂੰ ਦੱਸੋ ਤੁਸੀਂ। ਇੰਡੀਆ 'ਚ 2.5 ਕਰੋੜ ਸਿੱਖ ਰਹਿ ਰਿਹਾ ਹੈ, ਕੋਈ ਕਿਹੜੀ ਤਸ਼ੱਦਦ ਹੋ ਰਹੀ? ਤੇ ਸਿਮਰਨਜੀਤ ਸਿੰਘ ਮਾਨ ਜਿਹੜਾ ਇਹਨਾਂ ਦਾ ਲੀਡਰ ਹੈ, ਜਿਹਦਾ ਚਿੱਠੀ ਲੈ ਕੇ ਆਉਂਦੇ ਨੇ ਕਿ ਅਸੀਂ ਇਸ ਪਾਰਟੀ ਨੂੰ ਬਿਲੋਂਗ ਕਰਨੇ ਆ ਤੇ ਇਸ ਕਰਕੇ ਸਾਡੇ ਉੱਪਰ ਤਸ਼ੱਦਦ ਹੋ ਰਹੀ ਹੈ, ਉਹ ਤੇ ਉੱਥੇ ਬੜ੍ਹਕਾਂ ਮਾਰੀ ਫਿਰਦਾ ਰੋਜ਼।
ਉਹਨੇ ਤੇ ਆਪਣੀ ਦੁਕਾਨ ਚਲਾਈ ਹੈ 500 ਡਾਲਰ ਚਿੱਠੀ ਦੇਣ ਦੀ। ਤੇ ਨਾਲ ਇੱਥੇ ਗੁਰਪਤਵੰਤ ਸਿੰਘ ਪੰਨੂ, ਹਾਲੀ ਵੀ ਇਹਨਾਂ ਨੂੰ ਨਹੀਂ ਸ਼ਰਮ ਆ ਰਹੀ ਕਿ ਸਾਡੇ ਯੂਥ ਦਾ ਅਸੀਂ ਪੰਜਾਬ ਵਿੱਚ ਕੀ ਹਾਲ ਕਰ ਰਹੇ ਹਾਂ, ਕਿ ਇੱਥੇ ਹੁਣ ਔਰ ਇੱਥੇ ਰਹਿੰਦੇ ਹੋਏ ਅਮਰੀਕਾ ਵਿੱਚ ਉਹ ਵੇਖ ਰਹੇ ਨੇ ਕਿ ਸਾਡਾ ਯੂਥ ਇੱਥੇ ਆਂਦਾ, ਉਹਨਾਂ ਦਾ ਕੀ ਹਾਲ ਹੋ ਰਿਹਾ ਹੈ। ਬਜਾਏ ਉਹਨਾਂ ਨੂੰ ਬਚਾਉਣ ਦੇ, ਉਹਨਾਂ ਨੂੰ ਹੋਰ ਅੱਗ ਵਿੱਚ ਧਕੇਲ ਰਹੇ ਨੇ।
ਗੁਰਪਤਵੰਤ ਸਿੰਘ ਪੰਨੂ, ਉਧਰ ਸਿਮਰਨਜੀਤ ਸਿੰਘ ਮਾਨ ਇੰਡੀਆ ਦੇ ਵਿੱਚ ਬੜ੍ਹਕਾਂ ਮਾਰ ਰਿਹਾ ਕਿ ਗਲਤ ਹੋ ਰਿਹਾ ਡਿਪੋਰਟ, ਉਹਨਾਂ ਦੇ ਕੀ ਦੁਕਾਨਾਂ ਅੱਡੇ ਬੰਦ ਹੋਣ ਜਾ ਰਹੇ ਨੇ?
ਦੁਕਾਨਾਂ ਬੰਦ ਹੋ ਰਹੀਆਂ ਨੇ ਨਾ। ਹੁਣ ਜੇ ਸਾਡਾ ਅੱਜ ਯੂਥ ਸਾਡਾ, ਜੇ ਸਾਡੇ ਯੂਥ ਨੂੰ ਅੱਜ ਸਮਝ ਆ ਜਾਏ ਕਿ ਯਾਰ ਮੈਂ ਤੇ ਪੰਜਾਬ ਵਿੱਚ ਰਹਿ ਕੇ 50 ਲੱਖ ਜੇ ਮੈਂ ਇੱਥੇ ਹੀ ਕਿਧਰੇ ਇਨਵੈਸਟ ਕਰਦੇ ਹਾਂ, 50 ਲੱਖ ਜੇ ਅਸੀਂ ਦੋ ਬੰਦੇ ਜਾਂਦੇ ਕੋਲ 1 ਕਰੋੜ ਅਸੀਂ ਜੇ ਇੱਥੇ ਹੀ ਲਾ ਦਈਏ, ਚਲੋ ਆਪਣੀ ਜ਼ਮੀਨ ਵੀ ਵੇਚ ਕੇ ਕੋਈ ਬਿਜ਼ਨਸ ਕਰ ਲਈਏ, ਕੋਈ ਹੋਰ ਕਿਧਰੇ ਪਾਸੇ ਲਾ ਲਈਏ, ਸਾਨੂੰ ਤੇ ਅਮਰੀਕਾ ਜਾਣ ਦੀ ਲੋੜ ਹੀ ਨਹੀਂ। ਓਏ ਜੇ ਸਾਡੇ ਯੂਥ ਨੂੰ ਇਹ ਸਮਝ ਵਿੱਚ ਆ ਗਿਆ ਤੇ ਉਹਨਾਂ ਨੇ ਜਾਣਾ ਬੰਦ ਕਰ, ਇਹਨਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਨੇ।
ਕਿਉਂਕਿ ਇੱਥੇ ਵੀ ਅਮਰੀਕਾ ਦੇ ਵਿੱਚ ਵੀ ਪਾਰਟਨਰ ਬਣਦੇ ਨੇ, ਦੋ ਤਿੰਨ ਪਾਰਟਨਰ ਬਣਦੇ, ਤਿੰਨ ਚਾਰ ਬੰਦੇ ਰਲ ਕੇ ਉੱਥੇ ਬਿਜ਼ਨਸ ਖੋਲ੍ਹ ਲੈ, 2 ਕਰੋੜ ਦਾ, 1 ਕਰੋੜ ਦਾ, ਕੁਝ ਵੀ ਕਰ
ਬਿਲਕੁਲ ਜੀ, ਰਿਲਾਇੰਸ ਉੱਥੇ ਤੁਹਾਨੂੰ ਪੈਟਰੋਲ ਪੰਪ ਦੇ ਰਹੀ 1 ਕਰੋੜ ਵਿੱਚ ਆਰਾਮ ਨਾਲ। ਰਿਲਾਇੰਸ ਦਾ ਤੁਹਾਨੂੰ ਉਹ ਪੈਟਰੋਲ ਪੰਪ ਖੋਲ੍ਹ ਕੇ ਦੇ ਦਿੰਦੇ ਆ, ਤੁਸੀਂ ਪੈਟਰੋਲ ਪੰਪ ਫਰੈਂਚਾਈਜ਼ ਲੈ ਸਕਦੇ ਹੋ।
ਗੁਰਪਤਵੰਤ ਸਿੰਘ ਪੰਨੂ ਦੀ ਕਿਸ ਤਰ੍ਹਾਂ ਵੀਡੀਓ ਦੇਖਦੇ ਹੋ ਕਿ ਜਿਸ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਤੁਸੀਂ ਆ ਸਕਦੇ ਹੋ?
ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਵੀਡੀਓ ਵੇਖੀ ਹੈ, ਉਹ ਇੱਕ ਲੀਡਰ ਦੀ ਵੀਡੀਓ ਨਹੀਂ ਸੀ, ਉਹ ਇੱਕ ਖਾਲਿਸਤਾਨੀ ਕਿਸੇ ਲੀਡਰ ਦੀ ਵੀਡੀਓ ਨਹੀਂ ਸੀ, ਉਹ ਇੱਕ ਘਬਰਾਏ ਹੋਏ ਦੁਕਾਨਦਾਰ ਦੀ ਵੀਡੀਓ ਸੀ ਜਿਹਦੀ ਦੁਕਾਨ ਬੰਦ ਹੋਣ ਲੱਗੀ ਹੈ।
ਦੁਕਾਨਦਾਰ?
ਉਹ ਦੁਕਾਨਦਾਰੀ ਆਪਣੀ ਚਲਾਉਣ ਵਾਸਤੇ ਕਿ ਉਹਨੂੰ ਪੈਸੇ ਮਿਲਦੇ ਰਹਿਣ, ਜਿਹੜਾ ਸਾਰਾ ਉਹਨੇ ਅਡੰਬਰ ਰਚਿਆ ਸੀ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕਿ ਤੁਸੀਂ ਆਓ, ਚਿੱਠੀ ਤੁਹਾਨੂੰ ਉਹ ਬਾਬਾ ਇੰਡੀਆ 'ਚ ਦੇ ਦੇਗਾ 500 ਡਾਲਰ 'ਚ ਤੇ ਇੱਥੇ ਤੁਹਾਡੀ ਅਸੀਂ ਲਾ ਦਿਆਂਗੇ ਐਪਲੀਕੇਸ਼ਨਾਂ ਅਸਾਈਲਮ ਦੀਆਂ। ਔਰ ਅਨਫੋਰਚੂਨੇਟਲੀ ਅਮਰੀਕਾ ਵਿੱਚ ਅਸਾਈਲਮ ਦੇ ਕੇਸ 7-7 ਸਾਲ, 8-8 ਸਾਲ ਆ ਹੀ ਨਹੀਂ ਰਹੇ ਸੀ ਜੱਜਾਂ ਦੇ ਕੋਲ। ਹੁਣ ਟਰੰਪ ਐਡਮਿਨਿਸਟ੍ਰੇਸ਼ਨ ਵਿੱਚ ਸਭ ਤੋਂ ਪਹਿਲਾਂ ਜਿਹੜੇ ਮੋਸਟ ਰੀਸੈਂਟ ਕੇਸਿਸ ਨੇ, ਜਿਹੜੇ 2 ਸਾਲ ਪੁਰਾਣੇ ਨੇ, ਉਹਨਾਂ ਨੂੰ ਇਹਨਾਂ ਨੇ ਜੱਜਾਂ ਦੇ ਸਾਹਮਣੇ ਲੈ ਕੇ ਜਾਣਾ ਹੈ। ਔਰ ਮੈਂ ਤੁਹਾਨੂੰ ਅੱਜ ਦੱਸ ਰਿਹਾ ਕਿ ਉਹਦੇ ਵਿੱਚੋਂ ਸਾਰੇ ਰਿਜੈਕਟ ਹੋਣਗੇ, ਕਿਉਂਕਿ ਉਹਨਾਂ ਦੇ ਵਿੱਚ ਕੋਈ ਤੱਥ ਨਹੀਂ ਹੈ।
ਤੁਹਾਨੂੰ ਕੀ ਲੱਗਦਾ?
ਤੱਥ ਨਹੀਂ ਹੈ ਔਰ ਉਹਨਾਂ ਦੇ ਉੱਪਰ ਡਿਪੋਰਟੇਸ਼ਨ ਆਰਡਰ ਲੱਗਣਗੇ ਔਰ ਕੋਰਟ ਤੋਂ ਹੀ ਡਿਪੋਰਟੇਸ਼ਨ ਹੋਏਗੀ। ਅੱਗੇ ਹੁੰਦਾ ਸੀ ਨਾ, ਡਿਪੋਰਟੇਸ਼ਨ ਆਰਡਰ ਲੱਗ ਜਾਂਦੇ ਸੀ ਤੇ ਤੁਸੀਂ ਜਾਂਦੇ ਸੀ, ਆਪ ਤੁਹਾਨੂੰ ਟਾਈਮ ਦੇ ਦਿੰਦੇ ਸੀ, ਤੁਸੀਂ ਚਲੇ ਜਾਓ। ਹੁਣ ਉਹ ਨਹੀਂ ਹੈ, ਹੁਣ ਕੈਚ ਐਂਡ ਰਿਲੀਜ਼ ਬੰਦ ਹੋ ਗਿਆ। ਹੁਣ ਕੋਰਟ ਚੋਂ ਹੀ ਸਿੱਧਾ ਡਿਪੋਰਟ ਹੋਣਗੇ।
ਕਿਉਂਕਿ ਵਕੀਲਾਂ ਨੇ ਵੀ ਕਾਫੀ ਭੰਬਲ ਭੂਸੇ ਦੇ ਵਿੱਚ ਪੰਜਾਬੀਆਂ ਨੂੰ ਪਾਇਆ ਹੋਇਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਣੀਆਂ ਦੁਕਾਨਦਾਰੀਆਂ ਚਮਕਾ ਰਹੇ ਨੇ। ਕਿਸ ਤਰ੍ਹਾਂ ਇਹਨੂੰ ਕੰਟਰੋਲ ਕਰ ਪਾਣਗੇ ਕਿ ਜਿਹੜਾ ਸਿਮਰਨ ਸਿੰਘ, ਆਪਾਂ ਬਾਬੇ ਦੀ ਗੱਲ ਕਰਦੇ ਪਏ ਤੁਸੀਂ, ਮਾਨ ਸਾਹਿਬ ਦੀ, ਪੰਜਾਬ ਤੋਂ ਚਿੱਠੀਆਂ ਦਿੰਦਾ, ਉਹਨਾਂ ਤੇ ਵੀ ਇਨਕੁਆਇਰੀ ਹੋ ਸਕਦੀ ਵੱਡੇ ਲੈਵਲ ਤੇ? ਵੱਡੇ ਲੈਵਲ ਤੇ?
ਵੱਡੇ ਲੈਵਲ ਤੇ ਹੋਣੀ ਚਾਹੀਦੀ।
ਕਿਉਂਕਿ ਫਰਾਡ ਆ।
ਤੁਸੀਂ ਜਿਹੜਾ ਹੋਰਾਂ ਨੂੰ ਦੇ ਰਿਹਾ ਵੀ ਇਹਨਾਂ ਦੇ ਉੱਪਰ ਤਸ਼ੱਦਦ ਹੋ ਰਿਹਾ ਹੈ ਤੇ ਆਪ ਉੱਥੇ ਬੈਠਾ, ਉਹਦੇ ਉੱਪਰ ਤੇ ਅਸੀਂ ਕੋਈ ਤਸ਼ੱਦਦ ਨਹੀਂ ਦੇਖਿਆ।
ਪੰਜਾਬ ਗਵਰਨਮੈਂਟ ਨੂੰ ਵੀ?
ਪੰਜਾਬ ਗਵਰਨਮੈਂਟ ਵੀ ਉਹਨੂੰ ਕੋਈ ਤਸ਼ੱਦਦ ਨਹੀਂ ਦੇ ਰਹੀ, ਨਾ ਹੀ ਭਾਰਤ ਦੀ ਗਵਰਨਮੈਂਟ ਕੋਈ ਉਹਨੂੰ ਤਸ਼ੱਦਦ ਦੇ ਰਹੀ। ਉਹ ਤੇ ਉਹਦੇ ਐਵੇਂ ਆ ਕੇ ਬੜ੍ਹਕਾਂ ਮਾਰਦੇ ਨੇ ਟੀਵੀ ਤੇ।
ਪ੍ਰੈਜ਼ੀਡੈਂਟ ਉਹਦਾ ਸੇਫ ਹੈ, ਜਿਹੜੇ ਵਰਕਰ ਨੇ ਉਹ ਖਤਰੇ 'ਚ, ਇਹ ਕੀ ਹੈ?
ਬਸ ਇਹੀ ਤੇ ਵੇਖਣ ਵਾਲੀ ਗੱਲ ਹੈ। ਤੁਹਾਡੀ ਗਵਰਨਮੈਂਟ, ਭਗਵੰਤ ਮਾਨ ਜੀ ਕਿਉਂ ਉੱਥੇ ਚੁੱਪ ਬੈਠੇ ਨੇ ਹੁਣ ਤੱਕ? ਉਹਨਾਂ ਨੂੰ ਵੀ ਜਿਹੜੇ ਏਜੰਟਾਂ ਨੂੰ ਬਲਕਿ ਇਹ ਜਿਹੜੇ ਮੁੰਡੇ ਵਾਪਸ ਗਏ ਨੇ ਜੀ, ਇਹਨਾਂ ਨੂੰ ਤੇ ਚਲੋ ਠੀਕ ਹੈ, ਹੋਰ ਜਿਹੜੇ ਯੂਥ ਵਾਸਤੇ ਕਿਹੜੇ ਪ੍ਰੋਗਰਾਮ ਆ ਗਏ ਨੇ ਪਿਛਲੇ 2.5-3 ਸਾਲਾਂ ਵਿੱਚ ਇਹਨਾਂ ਦੀ ਸਰਕਾਰ ਦੇ ਅੰਡਰ? ਤੇ ਮੈਨੂੰ ਸਮਝ ਨਹੀਂ ਆਉਂਦੀ ਅੱਜ ਜਿਹੜੇ ਇਹ ਗੱਲਾਂ ਕਰਦੇ ਨੇ। ਮੈਂ ਪੰਨੂ ਸਾਹਿਬ ਦੀ ਉਹ ਵੀਡੀਓ ਵੇਖੀ ਹੈ ਕਿ ਉੱਥੇ ਜੀ ਤਸ਼ੱਦਦ ਹੋ ਰਹੇ ਨੇ। ਤਸ਼ੱਦਦ, 2.5 ਕਰੋੜ ਸਿੱਖ ਰਹਿ ਰਿਹਾ ਹੈ ਤੇ ਤੁਸੀਂ ਕਿਹੜੇ ਤਸ਼ੱਦਦ ਦੀ ਗੱਲ ਕਰ ਰਹੇ ਹੋ ਅੱਜ? ਠੀਕ ਹੈ, ਉੱਥੇ ਤੁਹਾਡੀ ਆਪਣੀ SGPC ਹੈ, ਤੁਹਾਡਾ ਆਪਣਾ ਅਕਾਲੀ ਦਲ ਹੈ, ਤੁਹਾਡੇ ਆਪਣੇ ਮਾਨ ਸਾਹਿਬ ਨੇ, ਬਾਦਲ ਸਾਹਿਬ ਨੇ, ਆਪਣੇ ਅਮਰਿੰਦਰ ਸਿੰਘ ਮਹਾਰਾਜਾ ਪਟਿਆਲਾ ਨੇ, ਸਾਰੀ ਤੁਸੀਂ ਆਪਣੀ ਪੰਜਾਬ ਦੀ ਲੀਡਰਸ਼ਿਪ ਚੈੱਕ ਕਰ ਲਓ। ਮੈਨੂੰ ਤਾਂ ਉੱਥੇ ਕੋਈ ਹਿੰਦੂ ਜਾਂ ਕੋਈ ਬਾਹਰਲਾ ਬੰਦਾ ਨਜ਼ਰ ਹੀ ਨਹੀਂ ਆਉਂਦਾ। ਇਹਨਾਂ ਨੇ ਹੀ ਸਾਰਾ ਕੰਟਰੋਲ ਕੀਤਾ ਹੋਇਆ ਹੈ ਤੇ ਇਹ ਆਪਣੇ ਆਪ ਤੇ ਤਸ਼ੱਦਦ ਕਰ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੇ ਇਹ ਸਿਰਫ ਦੁਕਾਨਦਾਰੀਆਂ ਨੇ ਜਿਹੜੀਆਂ ਚਲਾ ਰਹੇ ਨੇ ਔਰ ਜਿਹਨੂੰ ਨਹੀਂ ਗਿਮਿਕਸ ਹੁੰਦੀਆਂ, ਗਿਮਿਕ ਜੀ, ਇੱਕ ਕੌਮ ਨੂੰ ਜਿਵੇਂ ਇਹ ਡਰਾਮਾ ਕਰਕੇ ਇੱਕ ਵੀਡੀਓ ਕੱਢਤੀ, ਗਿਮਿਕਸ, ਇਹਦਾ ਲੌਂਗ ਟਰਮ ਕੋਈ ਫਾਇਦਾ ਨਹੀਂ।
ਪੰਜਾਬੀ ਚ
ਜਿਹੜਾ ਰੈਫਰੈਂਡਮ ਹੋਇਆ, ਇਹ ਵੀ ਗਿਮਿਕ ਸੀ।
ਜਸਦੀਪ ਜੀ, ਗੱਲਬਾਤ ਕਰਦੇ ਆ, ਕਹਿੰਦੇ ਨਾ ਮੈਂ ਸਹੁਰਿਆਂ ਦੀ ਹੋਈ, ਨਾ ਮੈਂ ਮਾਪਿਆਂ ਦੀ ਹੋਈ। ਦਿੱਲੀ ਦੇ ਵਿੱਚ ਹਾਲ ਦੇਖਿਆ ਸੀ ਆਮ ਆਦਮੀ ਪਾਰਟੀ ਦਾ, ਇਹ ਡਰਾਮਾ ਸਾਰਾ ਖਤਮ ਹੋ ਗਿਆ ਦਿੱਲੀ ਦੇ ਵਿੱਚ। ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਲੱਗਦਾ ਸੀ ਕਿ 22 ਸੀਟਾਂ ਤੇ ਇਹ ਹਾਰ ਲੈ ਜਾਣਗੇ ਉੱਥੋਂ?
ਬਿਲਕੁਲ ਲੱਗਦਾ ਸੀ, ਬਿਲਕੁਲ ਲੱਗਦਾ ਸੀ। ਮੈਂ ਹਾਲ ਹੀ ਦਿੱਲੀ ਹੋ ਕੇ ਆਇਆ, ਉੱਥੇ ਗਰਾਸ ਰੂਟ ਲੈਵਲ ਦੇ ਲੋਕਾਂ ਨਾਲ ਗੱਲ ਕਰਕੇ ਆਇਆ, ਟੈਕਸੀ ਡਰਾਈਵਰਾਂ ਨਾਲ, ਰਿਕਸ਼ਾ ਡਰਾਈਵਰਾਂ ਨਾਲ, ਸਬਜ਼ੀ ਵਾਲਿਆਂ ਨਾਲ, ਸਾਰਿਆਂ ਨਾਲ ਮੈਂ ਗੱਲ ਕਰਕੇ ਆਇਆ।
ਖੁਸ਼ ਸੀ?
ਬਿਲਕੁਲ ਖੁਸ਼ ਨਹੀਂ ਸੀ। ਜਿਹੜੇ ਅੱਜ ਤੋਂ 3 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਗੁਣ ਗੀਤ ਗਾਉਂਦੇ ਸੀ, ਹੁਣ ਇਹ ਕਹਿੰਦੇ ਸੀ ਵੀ ਜਿਹੜੇ ਮੁਹੱਲਾ ਕਲੀਨਿਕਾਂ ਚੱਲੀਆਂ ਨੇ, ਉਹਦੇ ਵਿੱਚ ਹੁਣ ਨਾ ਡਾਕਟਰ ਰਹੇ ਨੇ, ਨਾ ਦਵਾਈਆਂ।
ਤੇ ਸਕੂਲ?
ਜਿਹੜੇ ਸਕੂਲ ਚੱਲੇ ਸੀ, ਉਹਨਾਂ ਦਾ ਸਟੈਂਡਰਡ ਬਿਲਕੁਲ ਗਿਰ ਗਿਆ ਹੈ। ਬਲਕਿ ਮੈਂ ਆਪਣੇ, ਮੇਰੇ ਨਾਲ ਉੱਥੇ ਜਿਹੜੇ ਸਾਡੇ ਮੈਨੂੰ ਉੱਥੇ ਟਰਾਂਸਪੋਰਟੇਸ਼ਨ ਪ੍ਰੋਵਾਈਡ ਕਰਦੇ ਨੇ, ਉਹਨਾਂ ਨੇ ਕਿਹਾ ਮੈਂ ਆਪਣੀ ਬੱਚੀ ਬੜੀ ਖੁਸ਼ ਸਾਂ ਕਿ ਇਹ ਜਾਂਦੀ ਸੀ ਆਪਣਾ ਗਵਰਨਮੈਂਟ ਸਕੂਲ ਵਿੱਚ ਔਰ ਇੰਨੇ ਅੱਛੀ ਹੋ ਗਈ ਸੀ। ਅੱਜ ਉਹਨਾਂ ਨੇ ਵੀ ਉਠਾ ਕੇ ਪ੍ਰਾਈਵੇਟ ਸਕੂਲ 'ਚ ਆਪਣੀ ਬੱਚੀ ਪਾਈ ਹੈ। ਤੇ ਲੋਕ ਜਿਹੜਾ ਹੈ, ਔਰ ਦੂਜਾ ਇੱਕ ਦੇਖੋ ਨਾ, ਕੇਜਰੀਵਾਲ ਸਾਹਿਬ ਜਦੋਂ ਆਏ ਸੀ ਜੀ, ਇਹਨਾਂ ਨੇ ਇੱਕ ਇੰਪ੍ਰੈਸ਼ਨ ਦਿੱਤਾ ਸੀ ਕਿ ਮੈਂ ਤੇ ਜੀ ਚੱਪਲ ਪਾਵਾਂਗਾ, ਗਲੇ 'ਚ ਮਫਲਰ ਲਵਾਂਗਾ ਔਰ ਮਰੂਤੀ ਵੈਗਨਰ 'ਚ ਜਾਵਾਂਗਾ, ਮੈਂ ਤੇ ਨਾ ਸਰਕਾਰੀ ਘਰ ਲਵਾਂਗਾ, ਨਾ ਸਰਕਾਰੀ ਗੱਡੀ ਲਵਾਂਗਾ, ਮੈਂ ਤੇ ਲੋਕਾਂ ਦਾ ਚੀਫ ਮਿਨਿਸਟਰ ਬਣਾਂਗਾ। ਔਰ ਮੈਂ ਜਦ ਇਹਨਾਂ ਨੂੰ ਪਹਿਲੀ ਵਾਰੀ ਮਿਲਿਆ ਸੀ, ਜਦੋਂ ਚੀਫ ਮਿਨਿਸਟਰ ਬਣੇ ਸੀ, ਉਸ ਤੋਂ 2 ਮਹੀਨੇ ਬਾਅਦ ਮੈਂ ਦਿੱਲੀ 'ਚ ਮਿਲਿਆ ਸੀ ਤੇ ਬਿਲਕੁਲ ਉਹੀ ਹਾਲ ਸੀ, ਚੱਪਲ ਪਾਈ ਹੋਈ ਸੀ ਇਹਨਾਂ ਨੇ ਔਰ ਬਲਕਿ ਮੇਰੇ ਲਈ ਵੇਟ ਕੀਤੀ ਸੀ ਇਹਨਾਂ ਨੇ।
ਰਕਸ਼ਾ ਚਲਾਉਣ ਵਾਂਗੂ ਜਿਵੇਂ ਦੇ ਉਸ ਤਰ੍ਹਾਂ ਦੇ ਲੱਗਦੇ
ਬਿਲਕੁਲ, ਮਫਲਰ ਪਾਇਆ, ਬਾਹਰ ਇਹਨਾਂ ਦੇ 500 ਲੋਕ ਖੜੇ ਸੀ ਜਿਹੜੇ ਇਹਨਾਂ ਨੂੰ ਮਿਲਣ ਵਾਸਤੇ, ਔਰ ਮੈਂ ਵੀ ਬਿਨਾਂ ਅਪਾਇੰਟਮੈਂਟ ਦੇ ਜਾ ਕੇ ਇਹਨਾਂ ਨੂੰ ਮਿਲਿਆ ਔਰ ਇਹਨਾਂ ਨੂੰ ਪਤਾ ਲੱਗਾ ਮੈਂ ਆ ਰਿਹਾ, ਹਾਲਾਂਕਿ ਮੈਨੂੰ ਜਾਣਦੇ ਨਹੀਂ ਸੀ, ਇਹਨਾਂ ਨੇ ਮੇਰੀ ਵੇਟ ਕੀਤੀ ਸੀ। ਤੇ ਉਹ ਇਨਸਾਨ ਜਦੋਂ ਕਦੋਂ ਟਰਾਂਸਫਾਰਮ ਹੋ ਗਿਆ ਕਿ ਉੱਥੋਂ ਉਹ ਜਕੂਜ਼ੀ ਵਾਲੇ ਘਰ 'ਚ ਚਲੇ ਗਏ ਤੇ ਸ਼ੀਸ਼ ਮਹਿਲ ਵਿੱਚ ਚਲੇ ਗਏ, ਉਹ ਇੱਕ ਜਿਹੜਾ ਸੀ ਨਾ ਲੋਕਾਂ ਨੂੰ ਉਹ ਬੜਾ
ਦੌਲਤ ਤੇ ਸ਼ੋਹਰਤ ਰਾਸ ਨਹੀਂ ਆਈ।
ਬਿਲਕੁਲ, ਦੌਲਤ ਤੇ ਸ਼ੋਹਰਤ, ਇਹ ਬੜਾ ਇੱਕ ਗੇਮ ਪੋਲਿਟਿਕਸ ਦਾ ਬੜਾ ਹੁੰਦਾ ਹੈ। ਔਰ ਦੂਜਾ ਇਨਕੰਬੈਂਸੀ ਫੈਕਟਰ ਵੀ ਸੀ, ਦੋ ਵਾਰੀ ਜਿੱਤ ਚੁੱਕੇ ਨੇ, ਤੀਸਰੀ ਵਾਰੀ ਜਿੱਤਣਾ ਬਹੁਤ ਮੁਸ਼ਕਲ ਹੁੰਦਾ ਹੈ। ਪੰਜਾਬ ਵਿੱਚ ਫੇਲੀਅਰ ਰਹੀ ਇਹਨਾਂ ਦੀ ਗਵਰਨਮੈਂਟ, ਲੋਕ ਉਹ ਵੀ ਦੇਖਦੇ ਨੇ। ਦਿੱਲੀ ਦੇ ਉੱਪਰ ਪੰਜਾਬ ਦਾ ਬਹੁਤ ਅਸਰ ਹੁੰਦਾ ਹੈ।
ਬਿਲਕੁਲ, ਅਸੀਂ ਉੱਧਰ ਹੀ ਆਵਾਂਗੇ।
ਅੱਜ ਤਿੰਨ ਸਿੱਖ ਦਿੱਲੀ ਵਿੱਚ ਜਿੱਤੇ ਨੇ, ਉਹ ਉਹਨਾਂ ਦਾ ਪੰਜਾਬ ਤੋਂ ਬਹੁਤ ਵੱਡਾ ਅਸਰ ਹੈ, ਕਿਉਂਕਿ ਉਹ ਪੰਜਾਬ ਵੇਖ ਰਹੇ ਨੇ ਵੀ ਇਹਨਾਂ ਨੇ ਕੋਈ ਨਹੀਂ ਕੀਤਾ।
ਦਿੱਲੀ ਦਾ ਸੇਕ ਪੰਜਾਬ ਤੱਕ ਜਾ ਸਕਦਾ 2027 ਦੇ ਵਿੱਚ?
ਬਿਲਕੁਲ, ਦਿੱਲੀ ਸਿੱਖ ਜਿੱਥੇ ਵੀ ਰਹਿੰਦਾ, ਉਹ ਪੰਜਾਬ ਨਾਲ ਕਨੈਕਟਡ ਹੀ ਰਹਿੰਦਾ ਹੈ। ਔਰ ਪੰਜਾਬ ਦੀ ਵੀ ਸਿਆਸਤ ਜਿਹੜੀ ਬਦਲ ਰਹੀ ਹੈ, ਜੀਓ ਪੋਲੀਟੀਕਲ ਸਿਸਟਮ ਪੰਜਾਬ ਦਾ ਵੀ ਬਦਲ ਰਿਹਾ ਹੈ। ਜਿਹੜੀ ਕੁਝ ਇੱਕ ਦੋ ਕਮਿਊਨਿਟੀਆਂ ਦੀ ਹੋਲਡ ਸੀ ਹਰ ਜਗ੍ਹਾ, ਉਹ ਵੀ ਹੌਲੀ ਹੌਲੀ ਹੁਣ ਘੱਟ ਹੋਏਗੀ। It should be, Punjab the political system ਸਾਰਿਆਂ ਵਾਸਤੇ ਖੁੱਲ੍ਹਾ ਹੋਏਗਾ। ਔਰ ਇਹ ਤੁਸੀਂ ਵੇਖੋਗੇ ਕਿ 2027 ਤੱਕ ਕੋਈ ਨਵਾਂ ਹੀ ਫਾਰਮੂਲਾ ਇਸ ਮੰਥਨ ਚੋਂ ਨਿਕਲੇਗਾ।
ਤੁਹਾਨੂੰ ਲੱਗਦਾ ਕਿ ਬੀਜੇਪੀ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਆ ਸਕਦੀ ਹੈ, ਜਿੱਦਾਂ ਦਿੱਲੀ ਦੇ ਵਿੱਚ ਹੋਣਾ ਹੀ ਹੈ?
ਦੇਖੋ, ਬੀਜੇਪੀ 2027 ਤੱਕ ਪੰਜਾਬ 'ਚ ਬਿਹਤਰ ਸਥਿਤੀ ਵਿੱਚ ਹੋਏਗੀ। ਜੋ ਅੱਜ ਜੋ ਪੰਜਾਬ ਸਥਿਤੀ, ਉਸ ਤੋਂ ਬਹੁਤ ਬਿਹਤਰ ਹੋਏਗੀ, ਕਿਉਂਕਿ ਲੋਕਾਂ ਨੇ ਵੀ ਸਮਝਣਾ ਹੈ। ਔਰ ਅਸੀਂ ਕਿਸਾਨ ਮੋਰਚਾ ਵੀ ਵੇਖ ਲਿਆ ਕਿ ਉਹਦਾ ਹਾਲ ਹੋਇਆ।
ਹਾਲ ਹੋਇਆ। ਬਿਲਕੁਲ।
ਉਹ ਕਿਸਾਨ ਮੁੱਦੇ ਵੀ ਠੰਡੇ ਹੋ ਰਹੇ ਨੇ। ਤੇ ਕਿਉਂਕਿ ਪੰਜਾਬ ਵਿੱਚ ਮੈਂ ਸ਼ੁਰੂ ਤੋਂ ਕਹਿੰਦਾ ਸੀ ਕਿ ਸਿਰਫ ਇੱਕ ਕਿਸਾਨ ਮੁੱਦਾ ਹੀ ਨਹੀਂ ਹੈ, ਪੰਜਾਬ ਵਿੱਚ ਹੋਰ ਬੜੇ ਮੁੱਦੇ ਨੇ। ਦੇਖੋ, ਸਭ ਤੋਂ ਵੱਡਾ ਮੁੱਦਾ ਸਾਡੇ ਯੂਥ ਦਾ ਹੈ। ਅੱਜ ਅਸੀਂ ਮੁੜ ਮੁੜ ਡਿਪੋਰਟੇਸ਼ਨ ਦੀਆਂ ਗੱਲਾਂ ਕਰ ਰਹੇ ਹਾਂ। ਸਾਡਾ ਯੂਥ ਪੂਰੀ ਦੁਨੀਆ ਵਿੱਚ ਪੰਜਾਬ ਦਾ ਖੱਜਲ ਖਰਾਬ ਹੋ ਰਿਹਾ ਹੈ। ਔਰ ਇੱਕ ਦੂਜੀ ਗੱਲ ਹੈ ਕਿ ਅਸੀਂ ਮੰਨਦੇ ਨਹੀਂ, ਅਸੀਂ ਅੱਜ ਵੀ ਕਹਿੰਦੇ ਹਾਂ, ਮੈਂ ਕਿਸੇ ਦਾ ਸੁਣ ਰਿਹਾ ਸੀ, ਹਾਂ, ਇਹ ਮਾਨ ਸਾਹਿਬ ਦੀ ਪਾਰਟੀ ਦਾ ਕੋਈ ਬੰਦਾ ਸੀ, ਕਹਿੰਦਾ ਜੀ ਨਹੀਂ, ਇਹ ਗੁਜਰਾਤੀਆਂ ਕਰਕੇ ਸਾਡਾ ਕੰਮ ਖਰਾਬ ਹੋਇਆ, ਸਿੱਖਾਂ ਨੂੰ ਤਾਂ ਸਾਰੇ ਇੱਥੇ ਬੜਾ ਪਿਆਰ ਮਿਲ ਰਿਹਾ ਸੀ, ਸਿਰਫ ਇਹ ਗੁਜਰਾਤੀ ਜਦੋਂ ਦੇ ਜਾਣਾ ਸ਼ੁਰੂ ਹੋਏ ਨੇ। ਅਸੀਂ ਹਾਲੇ ਤੱਕ ਉਸ ਲੈਵਲ ਤੇ ਨਹੀਂ ਉੱਠਦੇ ਕਿ ਆਪਣੀ ਪਹਿਲਾਂ ਤੇ ਜਿਹੜੀ ਪ੍ਰੋਬਲਮ ਹੈ ਸਾਡੀ ਕੌਮ ਨੂੰ, ਉਹਨੂੰ ਐਕਸੈਪਟ ਕਰੀਏ, ਉਹਨੂੰ ਰਿਅਲਾਈਜ਼ ਕਰੀਏ ਤੇ ਉਹਨੂੰ ਫਿਰ ਅਸੀਂ ਫਿਕਸ ਕਰੀਏ। ਅਸੀਂ ਹਾਲੀ ਵੀ ਇਹੀ ਲੱਗੇ ਰਹਿੰਦੇ ਹਾਂ, ਇਹ ਜਹਾਜ਼ ਅੰਮ੍ਰਿਤਸਰ ਕਿਉਂ ਲੈਂਡ ਕੀਤਾ, ਇਹ ਜੀ ਗੁਜਰਾਤੀ ਜ਼ਿਆਦਾ ਜਾਂਦੇ ਨੇ, ਪੰਜਾਬੀ ਘੱਟ ਜਾਂਦੇ ਨੇ। ਤੁਸੀਂ ਇਹਨਾਂ ਗੱਲਾਂ ਚੋਂ ਨਿਕਲ ਕੇ, ਮੈਂ ਅੱਗੇ ਵੀ ਕਹਿ ਚੁੱਕਿਆ, ਜੇ ਇੱਕ ਵੀ ਪੰਜਾਬੀ ਜਾਏ ਨਾ, ਉਹ ਵੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਅਸੀਂ ਆਪਣੇ ਯੂਥ ਨੂੰ ਉੱਥੇ ਸੰਭਾਲੀਏ, ਆਪਣੇ ਯੂਥ ਵਾਸਤੇ। ਜਦ ਤੱਕ ਤੁਸੀਂ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰੋਗੇ, ਜਦ ਤੱਕ ਤੁਸੀਂ ਆਪਣੀ ਕਮਿਊਨਿਟੀ ਦੀ ਪ੍ਰੋਬਲਮਸ ਨਹੀਂ ਆਇਡੈਂਟੀਫਾਈ ਕਰੋਗੇ, ਤੁਸੀਂ ਉਹਨਾਂ ਨੂੰ ਠੀਕ ਕਿਵੇਂ ਕਰੋਗੇ?
ਬਿਲਕੁਲ। ਡਾਕਟਰ ਜਸਦੀਪ ਜੀ, ਤੁਸੀਂ ਪੰਜਾਬ ਦੇ ਵਿੱਚ ਜਾਂਦੇ ਰਹਿੰਦੇ ਹੋ, ਤੁਸੀਂ ਪੰਜਾਬ ਨਾਲ ਕਾਫੀ ਪਿਆਰ ਹੈ ਤੁਹਾਡਾ। ਜਦੋਂ ਪੰਜਾਬ ਉਤਰਦੇ ਹੋ, ਵੱਡੀਆਂ ਵੱਡੀਆਂ ਫਲੈਕਸਾਂ ਲੱਗਦੀਆਂ, 15 ਦਿਨ ਦੇ ਵਿੱਚ ਵੀਜ਼ਾ, ਆਈਲੈਟਸ ਕਰੋ, ਵੀਜ਼ਾ ਫ੍ਰੀ, ਇਹ ਕਿਸ ਤਰ੍ਹਾਂ ਦਾ ਫੀਲ ਹੁੰਦਾ ਤੁਹਾਨੂੰ ਉਸ ਟਾਈਮ?
ਅਸੀਂ ਜਾਂਦੇ ਹਾਂ, ਦੇਖੋ, ਬਾਹਰੋਂ ਸਾਨੂੰ ਸਿਸਟਮ ਦਾ ਪੂਰਾ ਪਤਾ ਹੈ, ਪੂਰਾ ਪਤਾ ਹੈ ਕਿ ਇੱਥੇ ਕਿਸ ਤਰ੍ਹਾਂ ਲੀਗਲ ਹੁੰਦਾ ਹੈ, ਇੱਥੇ ਆ ਕੇ ਕੀ ਕੀ ਕਰਨਾ ਪੈਂਦਾ ਹੈ, ਕਿਹੜੇ ਸਹੀ ਤਰੀਕੇ ਨੇ। ਜਦੋਂ ਇਹ ਅਸੀਂ ਉੱਥੇ ਫਲੈਕਸਾਂ ਵੇਖਨੇ ਆਂ ਰਿਕਸ਼ਿਆਂ ਦੇ ਪਿੱਛੇ, ਬਲਕਿ ਟੀਵੀ ਦੇ ਜਿਹੜੇ ਨਿਊਜ਼ ਐਂਕਰ ਹੁੰਦੇ ਨੇ, ਉਹਨਾਂ ਨੇ ਆਪਣੇ ਲੈਪਟਾਪ ਤੇ ਅੱਗੇ ਲਾਇਆ ਹੁੰਦਾ ਹੈ, ਤੇ ਇਹੀ ਲੱਗਦਾ ਇਹ ਫਰਾਡ ਕਰ ਰਹੇ ਨੇ, ਇਹ ਫਰਾਡ ਹੋ ਰਿਹਾ ਹੈ। ਔਰ ਸਰਕਾਰਾਂ ਵੀ ਚੁੱਪ।
ਤੇ ਸਾਰੇ ਲੀਡਰ ਵੀ ਸਾਡੇ ਚੁੱਪ ਤੇ ਮੀਡੀਆ ਵੀ ਚੁੱਪ। ਸਾਰਿਆਂ ਦੀ ਇਹ ਇੱਕ ਨਾ, ਜਿਹਨੂੰ ਕਹਿੰਦੇ ਨਾ ਘਿਓ ਖਿਚੜੀ, ਇੱਕ ਦੁਕਾਨਦਾਰੀ ਚੱਲ ਰਹੀ ਸੀ, ਜਿਹਦੇ ਵਿੱਚ ਇਹਨਾਂ ਨੇ ਸੱਚ ਨੂੰ, ਜਿਵੇਂ ਕਬੂਤਰ ਜਿਹੜਾ ਉਹ ਰੇਤ ਵਿੱਚ ਸਿਰ ਦੇ ਦਿੰਦਾ ਨਾ ਔਰ ਅੱਖਾਂ ਬੰਦ ਕਰ ਲੈਂਦਾ ਬਈ ਬਿੱਲੀ ਹੁਣ ਆ ਗਈ ਹੈ ਤੇ ਮੈਨੂੰ ਨਹੀਂ ਦਿਸ ਰਹੀ, ਇਹ ਬਿੱਲੀ ਨੱਸ ਜਾਏਗੀ। ਐਵੇਂ ਹੀ ਸਾਡੀ ਇਹਨਾਂ ਨੇ ਕੀਤਾ ਸੀ ਕਿ ਇਹ ਬਸ ਇਹ ਕੁਝ ਵੀ ਨਹੀਂ ਹੋਣਾ, ਤੁਸੀਂ ਅਮਰੀਕਾ ਆ ਜਾਓ ਤੇ ਬਸ ਕੁਝ ਵੀ ਨਹੀਂ ਹੋਣਾ। ਤੇ ਉਹ ਜਦ ਹੋ ਗਿਆ ਤੇ ਹੁਣ ਉਹ ਸਾਰਾ ਸੱਚ ਸਾਹਮਣੇ ਆ ਰਿਹਾ ਹੈ। ਔਰ ਮੈਂ ਤੇ ਹੈਰਾਨ ਆ, ਮੈਂ ਕਈ ਜਿਹੜੇ ਡਿਪੋਰਟ ਹੋਏ ਨੇ ਬੱਚੇ, ਉਹਨਾਂ ਦੀ ਗੱਲਾਂ, ਇੰਟਰਵਿਊ ਸੁਣ ਰਿਹਾ ਸੀ ਤੇ ਉਹਨਾਂ ਕਿਹਾ ਅਸੀਂ ਤੇ ਏਜੰਟਾਂ ਨੂੰ ਕਹਿ ਰਹੇ ਸੀ ਕਿ ਟਰੰਪ ਦੀ ਓਥ, ਸਹੁੰ ਚੁੱਕਣ ਦੇ ਦਿਨ ਤੋਂ ਪਹਿਲਾਂ ਸਾਨੂੰ ਭੇਜ ਦਿਓ। ਉਹਦੇ ਉਹਨਾਂ ਨੇ ਲੱਖਾਂ ਡਾਲਰ ਹੋਰ ਦਿੱਤੇ, ਲੱਖਾਂ ਰੁਪਏ, ਕਿ ਸਾਨੂੰ ਉਹ ਸਹੁੰ ਚੁੱਕਣ ਤੋਂ ਪਹਿਲਾਂ ਪਹਿਲਾਂ ਭੇਜ ਦਿਓ। ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਇੰਨਾ ਕੁ ਸਾਨੂੰ ਚਾਅ ਕਿਉਂ ਹੈ। ਇੰਨੀ ਆਪਣੀ ਜ਼ਿੰਦਗੀ ਤੁਸੀਂ ਡੋਂਕੀ ਰੂਟ ਨਾਲ ਮੌਤ ਦੇ ਮੂੰਹ ਚੋਂ ਨਿਕਲ ਕੇ, ਫਿਰ ਇੱਥੇ ਵੀ ਆ ਕੇ ਤੁਹਾਡਾ ਕੋਈ ਹਾਲੇ ਤੱਕ ਫਿਊਚਰ ਨਹੀਂ ਹੈ। ਜਿਹੜੇ ਇੱਥੇ 7-7, 8-8 ਸਾਲ ਤੋਂ ਅਸਾਈਲਮ ਲੈ ਕੇ ਬੈਠੇ ਨੇ, ਉਹਨਾਂ ਦੇ ਕੇਸਿਸ ਹਾਲੇ ਤੱਕ ਅਪਰੂਵ ਨਹੀਂ ਹੋਏ। ਬਿਲਕੁਲ। ਤੇ ਇੰਨਾ ਕੁ ਰਿਸਕ ਲੈ ਕੇ ਤੁਸੀਂ ਇਹ ਕਿਉਂ ਇਹ ਜਿਹਾ ਕਰਨਾ ਚਾਹੁੰਦੇ ਹੋ? ਪਰ ਮੈਂ ਸਮਝਦਾ ਕਿ ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਜਾ ਰਿਹਾ ਹੈ ਔਰ ਸਾਡੇ ਯੂਥ ਨੂੰ ਉੱਥੇ ਸਾਨੂੰ ਬਜਾਏ ਇਹ ਕਹਿਣ ਦੇ ਕਿ ਇਹਨਾਂ ਨੂੰ ਇਸ ਤਰ੍ਹਾਂ ਕਿਉਂ ਕੱਢਿਆ ਗਿਆ ਜੀ, ਅਸੀਂ ਸਾਰੇ ਮਿਲ ਕੇ ਉਹ ਯੂਥ ਨੂੰ ਉੱਥੇ ਓਪਰਚੁਨਿਟੀਜ਼ ਪ੍ਰਦਾਨ ਕਰੀਏ।
ਡਾਕਟਰ ਜਸਦੀਪ ਜੀ, ਪੰਜਾਬ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਇਸ ਟਾਈਮ ਆਮ ਆਦਮੀ ਪਾਰਟੀ ਸਟੈਂਡ ਨਹੀਂ ਲਏਗਾ ਯੂਥ ਵਾਸਤੇ, ਕਿ ਅੱਗੋਂ ਇਹਨਾਂ ਨੂੰ ਸੱਤਾ ਦੇ ਵਿੱਚ ਆ ਸਕਦੀ ਹੈ ਆਮ ਆਦਮੀ ਪਾਰਟੀ, ਕਿ ਯੂਥ ਵਾਸਤੇ ਸਟੈਂਡ ਲੈਣਾ ਪਏਗਾ, ਹੁਣ ਕੰਮ ਕਰਨਾ ਪਏਗਾ ਇਹਨਾਂ ਨੂੰ?
ਯੂਥ ਨੇ ਆਪ ਸਟੈਂਡ ਲੈਣਾ ਹੈ। ਯੂਥ ਪੰਜਾਬ ਦਾ ਜਿਹੜਾ ਹੈ ਨਾ, ਉਹਨੇ ਹੁਣ ਆਪ ਸਟੈਂਡ ਲੈਣਾ ਹੈ, ਮਾਪਿਆਂ ਨੇ ਸਟੈਂਡ ਲੈਣਾ ਹੈ। ਇਹ ਸਾਡੇ ਪੰਜਾਬ ਦੇ ਲੋਕ ਸੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ ਔਰ ਉਹ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੇ ਨਹੀਂ ਇਹਨਾਂ ਨੇ ਕੋਈ ਡਿਲੀਵਰ ਕੀਤਾ ਤੇ ਹਟਾ ਵੀ ਦੇਣਾ ਹੈ। ਬਿਲਕੁਲ। ਔਰ ਮੈਂ ਸਮਝਦਾ ਕਿ ਪ੍ਰੈਜ਼ੀਡੈਂਟ ਟਰੰਪ, ਜਿਹੜਾ ਅਸੀਂ ਕਹਿੰਦੇ ਨਾ "Make America Great Again", President Trump ਨੇ "ਮੇਕ ਪੰਜਾਬ ਗ੍ਰੇਟ ਅਗੇਨ" ਵੀ ਕਰਤਾ ਹੈ। ਇਹ ਜਿਹੜੀ ਡਿਪੋਰਟੇਸ਼ਨ ਹੋਈ ਹੈ, ਉਹਦੇ ਨਾਲ ਇੱਕ ਮੈਸੇਜ ਗਿਆ ਹੈ ਕਿ ਅਮਰੀਕਾ ਵਿੱਚ ਜਿਹੜਾ ਹੈ ਫਿਊਚਰ ਹੁਣ ਇੰਨਾ ਅੱਛਾ ਨਹੀਂ ਹੈ, ਅਸੀਂ ਪੰਜਾਬ ਵੱਲ ਹੀ ਧਿਆਨ ਦਈਏ। ਬਿਲਕੁਲ। ਅਸੀਂ ਪੰਜਾਬ, ਆਪਣਾ ਯੂਥ ਜਿਹੜਾ ਹੈ ਉਹ ਹੁਣ ਪੰਜਾਬ ਵੱਲ ਧਿਆਨ ਦੇ। ਕੈਨੇਡਾ ਅੱਗੇ ਹੀ ਦੇਖ ਚੁੱਕੇ ਹਾਂ ਉੱਥੇ ਕੀ ਹਾਲਾਤ ਹੋ ਗਏ ਨੇ, ਅਮਰੀਕਾ ਵਿੱਚ ਵੀ ਹਾਲਾਤ ਹੁਣ ਇਹੋ ਜਿਹੇ ਹੀ ਨੇ। ਬਿਲਕੁਲ। ਤੇ ਹੁਣ ਯੂਥ ਨੇ ਸਾਡੇ ਨੇ ਪੰਜਾਬ ਵੱਲ ਧਿਆਨ ਕਰਨਾ ਹੈ। ਜਿਹੜਾ ਅਸੀਂ ਕਹਿੰਦੇ ਸੀ ਨਾ ਪੰਜਾਬ ਚੋਂ ਪਲਾਇਨ ਹੋ ਰਿਹਾ ਹੈ, ਪੰਜਾਬ ਦੀ ਜਵਾਨੀ ਜਾ ਰਹੀ ਹੈ, ਉਹ ਪੰਜਾਬ ਦੀ ਜਵਾਨੀ ਨੇ ਜਾ ਕੇ ਦੁਬਾਰਾ ਪੰਜਾਬ ਨੂੰ ਫਿਰ ਬਣਾਉਣਾ ਹੈ।
ਬਿਲਕੁਲ, ਗੱਲਬਾਤ ਅੱਗੇ ਜਾਰੀ ਰੱਖਾਂਗੇ, ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
Are you struggling with complex immigration forms or confused by the NVC case process? At Ali and Ali and Associates, we specialize in making immigration paperwork simple and stress-free. With over 20 years of experience, we provide reliable help preparing immigration forms, guiding you through the NVC process, and answering your questions, all at reasonable fees. Our mission is to ensure your case moves smoothly, saving you time and effort while you focus on what matters most, your future.
Call Ali and Ali and Associates today at 443-831-2003 and let us help you take the next step toward your dreams. Ali and Ali and Associates, because your journey deserves the best guidance.
ਸਵਾਗਤ ਹੈ ਤੁਹਾਡਾ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਜਸਦੀਪ ਜੀ, ਗੱਲਬਾਤ ਜਾਰੀ ਰੱਖਾਂਗੇ ਆਪਾਂ। ਪੰਜਾਬ ਦੇ ਵਿੱਚ ਕਾਂਗਰਸ ਜਿੱਤੀ, ਬੀਜੇਪੀ ਦਿੱਲੀ ਦੇ ਵਿੱਚ, ਕਾਂਗਰਸ ਕਿਉਂ ਲੱਡੂ ਵੰਡ ਰਹੇ ਨੇ? ਉਹਦਾ ਰੀਜ਼ਨ ਕੀ ਹੈ?
ਉਹ ਦੇਖੋ ਜੀ, ਇਹੀ ਹੈ ਕਿ ਉਹ ਖੁਸ਼ੀਆਂ ਮਨਾ ਰਹੇ ਨੇ ਕਿ ਅਸੀਂ ਚਲੋ ਆਮ ਆਦਮੀ ਪਾਰਟੀ ਨੇ ਤੇ ਨਹੀਂ ਜਿੱਤਣ ਦਿੱਤਾ।
ਖਾਤਾ ਖੁੱਲਿਆ ਨਹੀਂ ਕੋਈ ਉਹਨਾਂ ਦਾ।
ਖਾਤਾ ਉਹਨਾਂ ਦਾ ਕੋਈ ਖੁੱਲਿਆ ਨਹੀਂ। ਤੇ ਉਹ ਕਿਉਂਕਿ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਹਰਾਇਆ ਸੀ ਦਿੱਲੀ 'ਚ, ਤੇ ਬਸ ਇਹਨਾਂ ਕਾਰਨਾਂ ਕਰਕੇ ਹੀ ਅੱਜ ਬੀਜੇਪੀ ਦੇ ਜਿੱਤ ਇੱਕ ਤੋਂ ਬਾਅਦ ਇੱਕ ਹੁੰਦੀ ਹੈ, ਕਿਉਂਕਿ ਆਪੋਜੀਸ਼ਨ ਹੈ ਹੀ ਨਹੀਂ। ਇਹੀ ਸਾਰੇ ਇਕੱਠੇ ਹੋਏ ਸੀ 3 ਮਹੀਨੇ, 4 ਮਹੀਨੇ ਪਹਿਲਾਂ, ਪਿਛਲੇ ਸਾਲ ਇੰਡੀਆ ਅਲਾਇੰਸ ਬਣਾ ਲਿਆ ਸੀ ਇਹਨਾਂ ਨੇ ਕਿ ਹੁਣ ਤੇ ਜੀ ਅਸੀਂ ਸਾਰੀ ਆਪੋਜੀਸ਼ਨ ਇਕੱਠੇ ਹਾਂ। ਉਹ 2 ਮਹੀਨੇ ਵੀ ਨਹੀਂ ਚੱਲਿਆ ਤੇ ਟੁੱਟ ਕੇ ਹੁਣ ਫਿਰ ਇੱਕ ਦੂਜੇ ਦੀ ਗਲ ਪੈ ਗਏ ਨੇ। ਹੁਣ ਇਹਦੇ ਸਾਰੇ ਚੋਂ ਜਿਹੜਾ ਦੇਖਣ ਵਾਲਾ ਹੁਣ ਹੋਏਗਾ, ਉਹ ਬੰਗਾਲ ਦਾ ਹੈ ਕਿ ਉੱਥੇ ਮਮਤਾ ਬੈਨਰਜੀ ਦੇ ਨਾਲ ਹੁਣ ਕੀ ਹੋਣਾ ਹੈ। ਬਿਲਕੁਲ। ਤੋ ਉਹ ਇਹ ਤੇ ਕਾਂਗਰਸ ਤੇ ਦੇਖੋ ਖਤਮ ਪਾਰਟੀ ਹੈ। ਕਾਂਗਰਸ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਔਰ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਜਿਹੜੀ ਨੇਚਰ ਹੁੰਦੀ ਹੈ, ਜਿਹੜੇ ਰੱਬ ਦਾ ਜਿਹੜਾ ਇੱਕ ਚੱਕਰ ਚੱਲਦਾ ਹੈ, ਤੁਸੀਂ ਇੰਨੀਆਂ ਜਦੋਂ ਜ਼ਿਆਦਤੀਆਂ ਕੀਤੀਆਂ, ਦਿੱਲੀ ਵਿੱਚ ਸਿੱਖਾਂ ਨੂੰ ਤੁਸੀਂ ਟਾਇਰ ਪਾ ਪਾ ਕੇ ਜਲਾਇਆ, ਅਕਾਲ ਤਖਤ ਸਾਹਿਬ ਤੇ ਤੁਸੀਂ ਗੋਲੇ ਦਾਗੇ, ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ, ਤੇ ਇਹ ਵੀ ਇੱਕ ਨੇਚਰ ਦਾ ਇੱਕ ਫਿਰ ਚੱਕਰ ਚੱਲਦਾ ਹੈ ਕਿ ਉਹ ਫਿਰ ਪਾਰਟੀ ਜਿਹੜੀ ਹੈ ਉਹ ਡਾਊਨ ਹੋਈ, ਖਤਮ ਹੋ ਜਾਏਗੀ। ਕਿਉਂਕਿ ਹੁਣ ਵੀ ਉਸ ਪਾਰਟੀ ਦੇ ਜਿਹੜੇ ਸੰਚਾਲਕ ਨੇ, ਜਿਹਦੇ ਵਿੱਚ ਰਾਹੁਲ ਗਾਂਧੀ ਆਉਂਦੇ ਨੇ, ਪ੍ਰਿਯੰਕਾ ਗਾਂਧੀ ਆਂਦੀ ਹੈ, ਇਹਨਾਂ ਨੇ ਹੁਣ ਵੀ ਉਹਤੋਂ ਕੁਝ ਸਿੱਖਿਆ ਨਹੀਂ। ਇਹਨਾਂ ਨੇ ਅੱਜ ਤੱਕ ਉਸ ਗੱਲ ਦੀ ਮਾਫੀ ਨਹੀਂ ਮੰਗੀ। ਔਰ ਇਹਨਾਂ ਨੇ ਉਹੀ ਬੰਦੇ, ਕਮਲਨਾਥ, ਜਗਦੀਸ਼ ਟਾਈਟਲਰ, ਇਹਨਾਂ ਨੇ ਬਿਲਕੁਲ ਪਾਰਟੀ ਵਿੱਚ ਨਾਲ ਰੱਖੇ ਨੇ। ਬਿਲਕੁਲ। ਤੇ ਇਹ ਜਿਹੜਾ ਚੱਕਰ ਚੱਲਦਾ ਨਾ ਕਾਲ ਦਾ, ਇਹ ਵਾਹਿਗੁਰੂ ਦਾ ਜਿਹੜਾ ਚੱਕਰ ਹੈ, ਇਹ ਲੈ ਡੁੱਬਦਾ ਹੈ।
ਡਾਕਟਰ ਜਸਦੀਪ ਜੀ, ਕਿਉਂਕਿ ਡਿਪੋਰਟੇਸ਼ਨ ਕਾਫੀ ਮੁੱਦਾ ਭਟਕਿਆ ਹੋਇਆ ਪੰਜਾਬ ਦੇ ਵਿੱਚ। ਕਾਂਗਰਸ ਆਮ ਆਦਮੀ ਪਾਰਟੀ ਨੂੰ ਦੋਸ਼ ਦੇ ਰਹੀ ਹੈ, ਆਮ ਆਦਮੀ ਪਾਰਟੀ ਅੱਗੇ ਬੀਜੇਪੀ ਨੂੰ ਦੋਸ਼ ਦੇ ਰਹੀ ਹੈ। ਦੋਸ਼ ਹੈ ਕਾਹਦਾ? ਕਿਹਨਾਂ ਦਾ ਦੋਸ਼ ਹੈ?
ਕਿਸ ਗੱਲ ਦਾ? ਡਿਪੋਰਟੇਸ਼ਨ ਦਾ?
ਡਿਪੋਰਟੇਸ਼ਨ ਦਾ, ਬਿਲਕੁਲ।
ਡਿਪੋਰਟੇਸ਼ਨ ਦਾ ਦੋਸ਼ ਮੈਂ ਸਮਝਾਂਗਾ ਇਹ ਸਾਰੀਆਂ ਸਰਕਾਰਾਂ, ਅਕਾਲੀ ਦਲ ਤੋਂ ਲੈ ਕੇ ਬੀਜੇਪੀ ਤੱਕ, ਕਾਂਗਰਸ, ਆਮ ਪਾਰਟੀ, ਔਰ ਉਹਦੇ ਵਿੱਚ ਮੈਂ ਕਹਾਂਗਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਜੋ ਕਿ ਸਿਰਫ ਤੇ ਸਿਰਫ ਗੋਲਕ ਦੇ ਉੱਪਰ ਨਜ਼ਰ ਰੱਖਦੇ ਨੇ ਔਰ ਸਿਰਫ ਤੇ ਸਿਰਫ ਉਹ ਪੈਸਾ ਕਿਵੇਂ ਉਹਨੂੰ ਯੂਜ਼ ਕਰਨਾ ਉਹਦੇ ਉੱਪਰ ਨਜ਼ਰ ਰੱਖਦੇ ਨੇ। ਕੌਮ ਬਾਰੇ ਕੋਈ ਨਹੀਂ ਸੋਚਦੇ, ਸਾਡੇ ਯੂਥ ਬਾਰੇ ਕੋਈ ਨਹੀਂ ਸੋਚਦੇ। ਇਹ ਸਾਡੇ ਜਿਹੜੇ ਜਥੇਦਾਰ ਨੇ, ਇਹ ਸਿਰਫ ਤੇ ਸਿਰਫ ਆਪਣੀ ਸਿਆਸਤ ਅੰਦਰ ਕਰਦੇ ਰਹਿੰਦੇ ਨੇ, ਕੌਮ ਬਾਰੇ ਕੁਝ ਨਹੀਂ ਸੋਚਦੇ, ਨਾ ਹੀ ਧਰਮ ਬਾਰੇ ਵੀ ਨਹੀਂ ਸੋਚਦੇ ਹੁਣ ਤੇ। ਜੀ। ਇਹ ਸਾਰਿਆਂ ਦਾ ਇਹ ਰਲਿਆ ਦਲਿਆ ਸਾਰਿਆਂ ਦਾ ਚਿੱਟਾ ਹੈ ਕਿ ਤੁਸੀਂ ਅੱਜ ਯੂਥ ਨੂੰ ਆਪਣੇ ਪੰਜਾਬ ਵਿੱਚ ਨਹੀਂ ਸੰਭਾਲ ਸਕੇ। ਪੰਨੂ ਜੇ ਵਰਗੇ ਲੋਕ, ਇਹਨਾਂ ਨੂੰ, ਯੂਥ ਨੂੰ ਵਰਗਲਾ ਕੇ, ਝੂਠੀਆਂ ਚਿੱਠੀਆਂ ਦਵਾ ਕੇ ਇੱਥੇ ਹੀ ਲਿਆਉਣ ਵਿੱਚ ਸਫਲ ਹੋਏ। ਇੱਥੇ ਵੀ ਲਿਆ ਕੇ ਉਹਨਾਂ ਦਾ ਕੋਈ ਕੇਸ ਨਹੀਂ ਇਹਨਾਂ ਨੇ ਫਾਈਨਲ ਕਰਾਇਆ। ਸਾਰੇ ਕੇਸ ਉਹਨਾਂ ਨੂੰ ਇੱਥੇ ਵੀ ਫਸਵਾ ਦਿੱਤਾ ਹੈ ਤੇ ਉਹ ਡਿਪੋਰਟੇਸ਼ਨਾਂ ਹੁਣ ਸ਼ੁਰੂ ਹੋ ਗਈਆਂ।
ਡਾਕਟਰ ਜਸਦੀਪ ਜੀ, ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ ਕਿ ਏਜੰਟ ਨੇ ਕਾਫੀ ਕੁਝ ਫੈਲਾਇਆ ਹੋਇਆ ਜੀ, ਦਰਵਾਜ਼ੇ ਤੁਹਾਡੇ ਅਮਰੀਕਾ ਲਈ ਬੰਦ ਹੋ ਗਏ ਨੇ, ਕੈਨੇਡਾ ਤੁਹਾਨੂੰ ਸ਼ਰਨ ਦੇ ਰਿਹਾ, ਇਹ ਕੀ ਹੈ, ਕੀ ਹੈ?
ਮੈਂ ਬਿਲਕੁਲ ਆਪਣੇ ਯੂਥ ਨੂੰ ਕਵਾਂਗਾ ਕਿ ਕਿਸੇ ਏਜੰਟ ਦੀ ਗੱਲ ਤੇ ਨਾ ਆਓ। ਤੁਸੀਂ ਇਹਦੀ ਇਨਵੈਸਟੀਗੇਟ ਕਰੋ। ਤੁਸੀਂ ਕੈਨੇਡੀਅਨ ਐਮਬੈਸੀ ਕੋਲੋਂ ਪੁੱਛੋ ਕੀ ਉਹਦਾ ਲੀਗਲ ਤਰੀਕਾ ਹੈ ਆਉਣ ਦਾ। ਏਜੰਟਾਂ ਦੇ ਗੱਲਾਂ ਵਿੱਚ ਬਿਲਕੁਲ ਨਾ ਆਓ। ਕੈਨੇਡਾ ਜਿਹੜੀ ਇਹ ਸ਼ਰਨ ਨਹੀਂ ਦੇ ਰਿਹਾ, ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਹੈ ਜਿਹੜੀ ਉਹਨਾਂ ਨੇ ਦੁਬਾਰਾ ਤੋਂ, ਬਲਕਿ ਉਹਨਾਂ ਨੇ ਹੁਣ ਜਿਹੜੀ ਉਹਦੇ ਚ ਲੂਪ ਹੋਲ ਸਨ, ਉਹ ਬੰਦ ਕੀਤੇ ਨੇ। ਉਹਨਾਂ ਦਾ ਇਹ ਕਹਿਣਾ ਸੀ ਕਿ ਤੁਸੀਂ ਹੁਣ ਬਰੈਂਪਟਨ, ਟੋਰਾਂਟੋ, ਵੈਂਕੂਵਰ, ਇਹ ਸਰੀ, ਇਹ ਜਿਹੜੇ ਜਿਹੜੇ ਸਾਰੇ ਵੱਡੇ ਸ਼ਹਿਰ ਨੇ, ਇੱਥੇ ਤੁਹਾਨੂੰ ਇਮੀਗ੍ਰੇਸ਼ਨ ਨਹੀਂ ਦਿਆਂਗੇ। ਤੁਹਾਨੂੰ ਇਮੀਗ੍ਰੇਸ਼ਨ ਦਿਆਂਗੇ ਜੇ ਤੁਸੀਂ ਪਿੰਡਾਂ ਵਿੱਚ ਜਾ ਕੇ ਰਹੋ, ਬਿਲਕੁਲ ਇੰਟੀਰੀਅਰ 'ਚ, ਜਿੱਥੇ 2-2 ਫੁੱਟ, 3-3 ਫੁੱਟ ਬਰਫ਼ ਗਿਰਦੀ ਹੈ। ਛੋਟਾ ਜਿਹਾ ਪਿੰਡ ਹੁੰਦਾ ਜਿੱਥੇ 1000 ਬੰਦਾ ਰਹਿੰਦਾ, ਉਹਨਾਂ ਨਾਲ ਜਾ ਕੇ ਤੁਸੀਂ ਪੰਜ ਰਹੋ ਔਰ ਉੱਥੇ ਕੰਮ ਕਰੋ ਔਰ ਉੱਥੇ ਜਾ ਕੇ ਕੰਟਰੀਬਿਊਟ ਕਰੋ ਉੱਥੇ। ਜੇ ਉਹ ਕਰਨ ਨੂੰ ਤਿਆਰ ਹੋ ਤੇ ਆ ਜਾਓ। ਬਰੈਂਪਟਨ, ਟੋਰਾਂਟੋ, ਇੱਧਰ ਵੱਡੇ ਸ਼ਹਿਰਾਂ 'ਚ ਰਹਿ ਕੇ ਤੇ ਤੁਸੀਂ ਸੋਚੋ ਵੀ ਤੁਸੀਂ ਕੈਨੇਡਾ ਇੰਜੋਏ ਕਰੋਗੇ, ਉਹ ਨਹੀਂ ਹੋਣਾ ਕੰਮ। ਬਹੁਤ ਮਿਹਨਤ ਵਾਲੇ ਕੰਮ ਨੇ ਤੇ ਮੈਂ ਸਮਝਦਾ ਜਿੱਥੇ ਉਹ ਤੁਹਾਨੂੰ ਸੈਟਲ ਕਰਨਾ ਚਾਹੁੰਦੇ ਨੇ, ਉੱਥੇ ਦੀ ਜਿਹੜੀ ਜ਼ਮੀਨ, ਉੱਥੇ ਦਾ ਜਿਹੜਾ ਰਹਿਣ ਤੌਰ ਤਰੀਕਾ ਹੈ, ਉਹਦੇ ਨਾਲੋਂ ਤਾਂ ਤੁਹਾਨੂੰ ਪੰਜਾਬ ਦੀ ਜਿਹੜੀ ਜ਼ਰਖੇਜ਼ ਜ਼ਮੀਨ ਹੈ, ਜਿੱਥੇ ਤਾਂ ਤੁਸੀਂ, ਮੈਂ ਕਹਿੰਦਾ, ਬੰਦਾ ਵੀ ਮਾਰ ਕੇ ਸੁੱਟ ਦਿਓ, ਉਹ ਵੀ ਜੀਵਿਤ ਹੋ ਜਾਂਦਾ। ਇੰਨੀ ਸਾਡੀ ਗੁਰੂਆਂ ਦੀ ਜ਼ਮੀਨ ਹੈ। ਬਿਲਕੁਲ। ਉੱਥੇ ਕੀ ਮਾੜ ਹੈ, ਮੈਨੂੰ ਦੱਸੋ।
ਬਿਲਕੁਲ। ਡਾਕਟਰ ਜਸਦੀਪ ਜੀ, ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ, ਟਾਈਮ ਬਹੁਤ ਸਾਡੇ ਕੋਲ ਥੋੜਾ ਹੈ। ਐਸਜੀਪੀਸੀ ਦੀ ਆਪਾਂ ਗੱਲ ਕਰਤੀ ਹੈ ਕਿ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਚੱਕੀ ਦੇ ਵਿੱਚ ਪਿਸ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
ਗਿਆਨੀ ਹਰਪ੍ਰੀਤ ਸਿੰਘ ਨੇ ਚੱਕੀ 'ਚ ਪਿਸਣ ਦੀ ਕੋਈ ਉਹਨਾਂ ਨੂੰ ਲੋੜ ਨਹੀਂ ਸੀ। ਉਹਨਾਂ ਨੇ ਜਦੋਂ ਰਿਜ਼ਾਈਨ ਕੀਤਾ ਸੀ ਤੇ ਉਹ ਚਲੇ ਜਾਂਦੇ। ਇਹਦੇ ਚੱਕੀ 'ਚ ਪਿਸਣ ਦੀ ਕਿਹੜੀ ਲੋੜ ਸੀ? ਪਰ ਉਹ ਆਪਣੀ ਹੀ ਕਾਰਗੁਜ਼ਾਰੀਆਂ ਨੇ, ਸਿਆਸਤ ਉਹ ਵੀ ਖੇਡਦੇ ਨੇ। ਉਹਨਾਂ ਨੇ, ਮੈਂ ਅੱਗੇ ਵੀ ਕਹਿ ਚੁੱਕਿਆ ਕਿ ਇੰਨੀ ਵੱਡੀ ਪੋਜੀਸ਼ਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਤੇ ਉਹਨਾਂ ਨੇ ਉਹਨੂੰ ਬਿਲਕੁਲ ਇੱਕ ਵਲਟੋਹਾ ਦੇ ਨਾਲ ਇੱਕ ਆਰਗੂਮੈਂਟ ਵਿੱਚ ਆ ਕੇ ਤੇ ਆਪਣੀ ਉਸ ਪੋਜੀਸ਼ਨ ਨੂੰ ਬਿਲਕੁਲ, ਜਿਹਨੂੰ ਕਹਿੰਦੇ ਨਾ, ਸਰੇ ਬਾਜ਼ਾਰ ਕਰਤਾ। ਜਿਹੜੀ ਗੁਰੂ ਸਾਹਿਬ ਦੀ ਬਣਾਈ ਹੋਈ ਸਾਡਾ ਅਕਾਲ ਤਖਤ ਸਾਹਿਬ ਹੈ, ਉਹਦਾ ਜਥੇਦਾਰ ਹੋਣਾ ਤੇ ਆ ਕੇ ਟੀਵੀ ਤੇ ਤੇ ਉਹ ਰੋਣ ਲੱਗ ਪੈਣਾ ਤੇ ਇਹ ਜਿਹੀ ਹਰਕਤਾਂ ਕਰਨੀਆਂ, ਇਹ ਸਿਰਫ ਸਿਆਸੀ ਗਿਮਿਕਸ ਹਨ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇਹ ਬਿਲਕੁਲ ਸ਼ੋਭਾ ਨਹੀਂ ਦਿੰਦਾ। ਤੁਸੀਂ ਕਦੀ ਸੋਚੋ ਕਿ ਪੋਪ ਆ ਕੇ ਰੋਣ ਲੱਗ ਪਏ ਟੀਵੀ ਤੇ, ਤੇ ਕਹੇ ਜੀ ਮੈਨੂੰ ਦੂਜੇ ਪੋਪ ਕੱਢਣ ਲੱਗੇ ਨੇ ਜਾਂ ਦੂਜੇ ਮੇਰੇ ਬਿਸ਼ਪ ਕੱਢਣ ਲੱਗੇ ਨੇ। ਇਹ ਸਾਡੀ ਕੌਮ ਦੀ ਬਹੁਤ ਵੱਡੀ ਤਰਾਸਦੀ ਹੋ ਗਈ ਹੈ ਕਿ ਇੰਨੀ ਵੱਡੀ ਜਿਹੜੀ ਸਾਡੀ ਪੋਜੀਸ਼ਨ ਸੀ, ਉਹਨੂੰ ਇਹਨਾਂ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤੇ ਹੋਰ ਜਥੇਦਾਰਾਂ ਨੇ ਇਹਨੂੰ ਕਾਫੀ, ਉਹਦਾ ਲੈਵਲ ਬਹੁਤ ਡਾਊਨ ਕੀਤਾ ਹੈ। ਔਰ ਸਾਨੂੰ ਫਿਰ ਤੋਂ ਇਹ ਪੂਰਾ ਸਾਡਾ ਜਥੇਦਾਰਾਂ ਦਾ ਜਿਹੜਾ ਸਿਸਟਮ ਹੈ, ਇਹਨੂੰ ਰਿਵਾਈਵ ਕਰਨ ਦੀ ਲੋੜ ਹੈ। ਸਾਨੂੰ ਸਰਬੱਤ ਖਾਲਸੇ ਦੀ ਲੋੜ ਹੈ ਕਿ ਖਾਲਸਾ ਆਪ ਹੁਣ ਆਪਣੇ ਜਥੇਦਾਰ ਚੁਣੇ।
ਸੋ ਉੱਥੇ ਜਾ ਕੇ ਇਹ ਬੜੀ ਵੱਡੀ ਗੱਲ ਹੈ, ਅੱਗੇ ਇਹਦੇ 'ਚ ਉੱਪਰ ਕਾਫੀ ਡਿਬੇਟ ਹੋਣੀਆਂ ਚਾਹੀਦੀਆਂ ਨੇ। ਪਰ ਇਸ ਵੇਲੇ ਜਿਹੜਾ ਹਰਪ੍ਰੀਤ ਸਿੰਘ ਜਿਹੜਾ ਅੱਜ ਉਹਨਾਂ ਨੂੰ ਫਾਰਗ ਕੀਤਾ ਗਿਆ ਹੈ, ਮੈਂ ਸਮਝਦਾ ਠੀਕ ਹੈ, ਉਹਨਾਂ ਨੇ ਆਪ ਰਿਜ਼ਾਈਨ ਕੀਤਾ ਸੀ ਤੇ ਕਿਉਂ ਨਾ ਫਾਰਗ ਕੀਤਾ ਜਾਏ।
ਸਿਆਸਤ ਦੇ ਵਿੱਚ ਆ ਸਕਦੇ ਮੁੜ ਕੇ?
ਉਹਨਾਂ ਨੇ ਜਿਹੜੀ ਇਹ ਚਾਲਾਂ ਖੇਡੀਆਂ ਨੇ, ਉਹ ਤੇ ਬਿਲਕੁਲ ਸਿਆਸੀ ਨੇ ਤੇ ਸਿਆਸਤ ਵਿੱਚ ਫਿੱਟ ਹੀ ਹੋਣਗੇ ਉਹ।
ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਫਿਰ ਮਿਲਾਂਗੇ ਇੱਕ ਨਵੇਂ ਵੀਕ ਦੇ ਵਿੱਚ ਨਵੇਂ ਪ੍ਰੋਗਰਾਮ ਦੇ ਤਹਿਤ। ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।